Online shopping ਕਰਨ ਵਾਲੇ ਹੋ ਜਾਓ ਸਾਵਧਾਨ। ਲਗਾਤਾਰ ਆਨਲਾਈਨ ਠੱਗੀਆਂ ਵੱਜਦੀਆਂ ਪਈਆਂ ਲੋਕਾਂ ਦੇ ਨਾਲ। ਫੇਸਬੁੱਕ ਦੇ ਉੱਤੇ, ਇੰਸਟਾ ਦੇ ਉੱਤੇ, YouTube ਤੇ ਔਰ ਬਹੁਤ ਸਾਰੀਆਂ ਵੈਬਸਾਈਟਾਂ ਹੈਗੀਆਂ ਜਿਹੜੀਆਂ ਆਨਲਾਈਨ shopping ਕਰਦੇ ਹੈਗੀਆਂ, ਉਹਨਾਂ ਦੇ ਰਾਹੀਂ ਲੋਕ ਹੁਣ ਸ਼ਾਤਿਰ ਠੱਗ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਪਏ ਨੇ। ਕੁਝ ਮਾਮਲੇ ਤੁਹਾਨੂੰ ਦੱਸਦੇ ਆ ਜਿਹਨੂੰ ਸੁਣ ਕੇ ਤੁਹਾਡੀ ਹੈਰਾਨੀਜਨਕ ਗੱਲਾਂ ਜਿਹੜੀਆਂ ਹੈਗੀਆਂ, ਤੁਹਾਨੂੰ ਸੁਣ ਕੇ ਹੈਰਾਨ ਹੋ ਜਾਵੋਗੇ ਕਿ ਕੀ ਇੰਜ ਵੀ ਕਦੀ ਹੋ ਸਕਦਾ ਹੈਗਾ ਆ। ਕੁਝ ਲੋਕ ਆਨਲਾਈਨ ਚੀਜ਼ ਵੇਚਣ ਦੇ ਲਈ ਐਡ ਪਾ ਦਿੰਦੇ ਨੇ, ਉਸ ਤੋਂ ਬਾਅਦ ਜਦੋਂ ਕਸਟਮਰ ਉਹਨਾਂ ਨੂੰ ਫੋਨ ਕਰਦਾ ਹੈ ਤੇ ਉਹਨਾਂ ਨੂੰ ਜਿਹੜਾ ਆਰਡਰ ਆਪਣਾ ਓਕੇ ਕਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਉੱਥੇ ਆਪਸ਼ਨ ਆਉਂਦੀ ਹੈ ਕਿ ਤੁਸੀਂ ਇਹਨਾਂ ਨੂੰ ਕਾਲ ਕਰੋ। ਉਹ ਫਿਰ ਕਾਲ ਕਰਦਾ ਹੈ ਤੇ ਕਾਲ ਕਰਕੇ ਆਖਦਾ ਹੈ ਕਿ ਭਾਜੀ, ਅਸੀਂ ਤੁਹਾਡਾ ਜਿਹੜਾ ਪ੍ਰੋਡਕਟ ਲੈਣਾ ਚਾਹੁੰਦੇ ਆ, ਕਿ ਤੁਹਾਡੇ ਇੱਥੇ ਆਪਸ਼ਨ ਨਹੀਂ ਨਿਕਲਦੀ ਪਈ, ਸਿਰਫ ਤੁਹਾਨੂੰ ਕਾਲ ਕਰਨ ਦੀ ਹੀ ਆ ਰਹੀ ਹੈਗੀ ਆ। ਉਹ ਜਦੋਂ ਅਗਲੇ ਪਾਸੇ ਬੰਦਾ ਜਿਹੜਾ ਹੁੰਦਾ ਆ, ਉਹ ਕਹਿੰਦਾ ਤੁਸੀਂ ਮੈਨੂੰ ਸਿੱਧੇ ਪੈਸੇ ਪਾਓ, ਅਸੀਂ ਤੁਹਾਡਾ ਜਿਹੜਾ ਹੈਗਾ ਆਰਡਰ ਦਾ ਜਿਹੜਾ ਹੈਗਾ ਉਹ ਐਕਸੈਪਟ ਕਰ ਲਵਾਂਗੇ, ਫਿਰ ਤੁਹਾਨੂੰ ਚੀਜ਼ ਡਿਲੀਵਰ ਕਰ ਦੇਵਾਂਗੇ। ਕਈ ਲੋਕ ਤਾਂ ਇਸ ਤਰ੍ਹਾਂ ਦੇ ਝਾਂਸਿਆਂ ਦੇ ਵਿੱਚ ਆ ਕੇ ਫਸ ਜਾਂਦੇ ਹੈਗੇ ਨੇ ਤੇ ਕਈ ਲੋਕ ਜਿਹੜੇ ਸਿਆਣੇ ਹੁੰਦੇ ਆ, ਉਹ ਇਹ ਚੀਜ਼ ਨੂੰ ਫਰੋਡ ਸਮਝਦੇ ਨੇ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਜਾਂਦਾ ਹੈਗਾ ਆ। ਜੇ ਤੁਹਾਨੂੰ ਵੀ ਇਸ ਤਰ੍ਹਾਂ ਦਾ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ ਕਿ ਜਾਂ ਤੁਹਾਨੂੰ ਆਰਡਰ ਕਰਨ ਦੀ ਜਗ੍ਹਾ ਉਹਦੇ ਉੱਤੇ ਕਾਲ ਕਰਨ ਲਈ ਕਿਹਾ ਜਾਂਦਾ ਹੈਗਾ, ਤੁਸੀਂ ਸਾਵਧਾਨ ਹੋ ਜਿਓ, ਸਮਝਿਓ ਇਹ ਕਿਤੇ ਤੁਹਾਡੇ ਨਾਲ ਕੋਈ ਠੱਗੀ ਤਾਂ ਨਹੀਂ ਹੋ ਚੱਲੀ। ਲੇਕਿਨ ਅੱਜ ਕੱਲ ਬਹੁਤੇ ਲੋਕ ਇਹਨਾਂ ਦੀਆਂ ਠੱਗੀਆਂ ਦੇ ਸ਼ਿਕਾਰ ਹੁੰਦੇ ਪਏ ਨੇ, ਕਿਉਂਕਿ ਲੋਕ Online shopping ਜ਼ਿਆਦਾ ਕਰਨ ਲੱਗ ਪਏ ਗਏ ਨੇ, ਕਿਉਂਕਿ ਘਰ ਬੈਠੇ ਹੀ ਆਪਣੀ ਚੀਜ਼ ਪਸੰਦ ਕਰਕੇ ਆਰਡਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਉਹ ਚੀਜ਼ ਜਿਹੜੀ ਘਰ ਵਿੱਚ ਮਿਲ ਜਾਂਦੀ ਹੈਗੀ ਆ। ਲੇਕਿਨ Online shopping ਕਰਨ ਦੇ ਨਾਲ ਦੇ ਨਾਲ ਜਿਹੜੇ ਠੱਗ ਹੁੰਦੇ ਨੇ, ਇਹਨਾਂ ਵੱਲੋਂ ਸ਼ਾਤਿਰ ਤਰੀਕੇ ਦੇ ਨਾਲ ਲੋਕਾਂ ਨਾਲ ਠੱਗੀ ਮਾਰਨ ਦਾ ਇੱਕ ਨਵਾਂ ਜਰੀਆ ਜਿਹੜਾ ਤਿਆਰ ਕੀਤਾ ਆ, ਉਹ ਵੀ ਬਹੁਤ ਹੈਰਾਨੀਜਨਕ ਹੈਗਾ ਆ। ਅਕਸਰ ਇਹ ਲੋਕ ਜਾਂ ਤਾਂ ਕਿਸੇ ਦਾ ਪੇਟੀਐਮ ਬਣਾਉਣ ਲਈ ਜਾਂਦੇ ਨੇ ਉਹ, ਜਾਂ ਫਿਰ ਗੂਗਲ ਪੇ ਇੰਸਟਾਲ ਕਰਨ ਲਈ ਜਾਂਦੇ ਨੇ ਲੋਕਾਂ ਦੇ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਕਿ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਉਡਾ ਕੇ ਲੈ ਜਾਂਦੇ ਨੇ, ਤੇ ਜਾਂ ਫਿਰ Online shopping ਕਰਨ ਦੇ ਬਹਾਨੇ ਤੁਹਾਨੂੰ ਸਾਡੇ ਖਾਤੇ ਦੇ ਵਿੱਚ ਪੈਸੇ ਪਾਉਣ ਲਈ ਆਖਦੇ ਪਏ ਨੇ। ਇੱਕ ਹੋਰ ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਫੇਸਬੁੱਕ ਦੇ ਉੱਤੇ ਵੀ ਜਿਹੜੀਆਂ ਕਈ ਬਿਲਡਿੰਗਾਂ ਜਿਹੜੀ ਪ੍ਰਾਪਰਟੀ ਵੇਚਦੇ ਹੈਗੇ ਨੇ, ਉਹਨਾਂ ਨਾਲ ਵੀ ਇੱਕ ਕਿਸੇ ਸ਼ਖਸ ਨਾਲ ਵੱਡਾ ਸਕੈਮ ਹੋ ਚੁੱਕਾ ਆ। ਚੱਕਰ ਇਹ ਬਣਿਆ ਕਿ ਉਹਨੇ ਆਨਲਾਈਨ ਦੀ ਇੱਕ ਐਡ ਦੇਖੀ ਜਿੱਥੇ ਬਿਲਡਿੰਗ ਪ੍ਰਾਪਰਟੀ ਜਿਹੜੀ ਵੇਚੀ ਜਾਂਦੀ ਆ, ਉਹਨੇ ਉੱਥੇ ਓਕੇ ਕੀਤਾ। ਜੇ ਤੇ ਅਗਲੇ ਬੰਦੇ ਨੇ ਤੁਹਾਨੂੰ ਦੱਸ ਦਿੱਤਾ ਕਿ ਫਲਾਣੀ ਜਗ੍ਹਾ ਦੇ ਵਿੱਚ ਇਹ ਪ੍ਰਾਪਰਟੀ ਹੈਗੀ ਆ, ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ, ਫਿਰ ਤਾਂ ਤੁਸੀਂ ਉਸ ਬੰਦਾ ਸਹੀ ਹੋਵੇਗਾ। ਲੇਕਿਨ ਜੇ ਤੁਹਾਨੂੰ ਆਖਦਾ ਪਿਆ ਹੈਗਾ ਕਿ ਇਹ ਪ੍ਰਾਪਰਟੀ ਅਜੇ ਕਿਰਾਏਦਾਰ ਕੋਲ ਹੈਗੀ ਆ ਜਾਂ ਉਹਦੇ ਕੋਲ ਮੇਰੀ ਚਾਬੀ ਨਹੀਂ ਹੈਗੀ ਬਿਲਡਿੰਗ ਦੀ, ਮੈਂ ਤੁਹਾਨੂੰ ਹਾਲੇ ਨਹੀਂ ਦਿਖਾ ਸਕਦਾ ਗਾ, ਤੁਸੀਂ ਵਿਜ਼ਿਟ ਕਰਨ ਤੋਂ ਪਹਿਲਾਂ ਇੰਨੇ ਪੈਸੇ ਮੈਨੂੰ ਪਾਓ, ਫਿਰ ਅਸੀਂ ਤੁਹਾਨੂੰ ਜਗ੍ਹਾ ਦਿਖਾਵਾਂਗੇ, ਤਾਂ ਸਮਝ ਲੈਣਾ ਕਿ ਤੁਹਾਡੇ ਨਾਲ ਵੱਡਾ ਧੋਖਾ ਹੋ ਚੱਲਿਆ ਗਾ ਆ, ਕਿਉਂਕਿ ਸੋਸ਼ਲ ਮੀਡੀਆ ਉੱਤੇ ਇਸ ਤਰ੍ਹਾਂ ਦੀ ਘਟਨਾਵਾਂ ਆਮ ਹੀ ਜਿਹੀਆਂ ਹੋ ਚੁੱਕੀਆਂ ਗਈਆਂ ਨੇ। ਇਸ ਕਰਕੇ ਸਤਰਕ ਰਹੋ ਤੇ ਸਾਵਧਾਨ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।